ਸਾਰਾ ਬੇਕਾਰ ਹੋ ਗਏ ਆ, ਉੱਤੇ ਲੈਣ ਨੂੰ ਲੀੜਾ ਵੀ ਨਹੀਂ ਹੈਗਾ।
ਚਲੋ ਕੋਈ ਨੀ, ਤੁਸੀਂ ਰੋਵੋ ਨਾ।
ਦੋ ਦੋ ਦਿਨਾਂ ਦੀ ਤੱਤੀ ਵੀ ਕਰਕੇ ਖਾ ਲੈਂਦੇ ਰਹੇ।
ਦੋ ਤਿੰਨ ਦਿਨਾਂ ਦੀ ਠੰਡੀ ਰੋਟੀ ਵੀ ਖਾਈ।
ਠੰਡੀ ਖਾ ਲੈਂਦੇ ਰਹੇ। ਕੀ ਕਰਦੇ, ਨਿੱਕੇ ਨਿੱਕੇ ਬੱਚੇ ਫਿਰ ਇਹ ਮੰਗਦੇ ਆ ਤੇ ਫਿਰ ਕੀ ਕਰਨਾ, ਕੀ ਖਾਣਾ ਜੀ।
ਸਭ ਟੱਟ ਗਿਆ ਆ, ਕੋਈ ਨਹੀਂ ਰਹਿ ਗਿਆ ਸਾਡੇ ਕੋਲ, ਕੁਛ ਨਹੀਂ ਹੈਗਾ। ਉਹ ਗੱਲ ਨਹੀਂ ਬਾਤ ਨਹੀਂ ਕੋਈ।
ਆ ਵੇਖੋ ਜੀ, ਬਜ਼ੁਰਗ ਆ, ਇਹ ਵੀ ਵਿਚਾਰਾ ਲੱਤੋਂ ਆ, ਬਾਹਾਂ ਤੋਂ ਮਾੜਾ। ਮੁੰਡਾ ਮੇਰਾ, ਉਹਦੀ ਹੱਥ ਹੈ ਨਹੀਂ ਜੇ। ਨੂੰਹ ਮੇਰੀ ਲੱਤ ਤੋਂ ਹੀਣੀ ਆ, ਭੱਜ ਨੱਠ ਕੇ ਪਰਾਂ ਨਹੀਂ ਹੋ ਸਕਦੀ, ਨਾ ਕੰਮ ਕਰ ਸਕਦੀ ਕੋਈ। ਅਸੀਂ ਬੇਕਾਰ ਆ ਜੀ, ਸਾਡੀ ਕੋਈ ਵੀ ਸਰਕਾਰ ਮਦਦ ਕਰੇ, ਕੋਈ ਵੀਰ, ਕੋਈ ਭਰਾ, ਕੋਈ ਭੈਣ ਆ, ਸਾਡੀ ਵੱਧ ਤੋਂ ਵੱਧ ਕੋਈ ਗਰੀਬਾਂ ਦੀ ਮਦਦ ਕੀਤੀ ਜਾਵੇ। ਨਹੀਂ ਜੀ, ਰੋਟੀ ਪਾਣੀ ਕੋਈ ਸਿਲੰਡਰ ਨਹੀਂ, ਕੋਈ ਗੱਲ ਨਹੀਂ, ਅੱਗ ਬਾਲ ਕੇ ਤੇ ਰੋਟੀ ਪਕਾਉਂਦੇ ਆ, ਗਰੀਬ ਆ ਤੇ ਕੁਛ ਨਹੀਂ ਹੈਗਾ।
ਘਰ ਸੀ ਤੇ ਘਰ ਦੇ ਵਿੱਚ ਹੁਣ ਤੰਬੂ ਲੱਗ ਗਏ ਨੇ, ਤੰਬੂਆਂ ਦੇ ਵਿੱਚ ਰਹਿ ਰਹੇ ਨੇ ਇਹ। ਇਹ ਤਸਵੀਰਾਂ ਤੁਸੀਂ ਦੇਖੋ, ਬਲਜਿੰਦਰ, ਪੂਰੇ ਦਿਖਾ ਦਿਓ ਦੋਨੇ ਤੰਬੂ।
5-5 ਫੁੱਟ, 6-6 ਫੁੱਟ ਪਾਣੀ ਰਿਹਾ ਜੀ ਇੱਥੇ, ਤੇ ਇੰਨਾ ਕਿਹਾ ਵੀ ਆਪਣੀ ਜਾਨ ਬਚਾਈ ਆ, ਬੱਚੇ ਬਚਾਏ ਆ, ਬਾਕੀ ਹੋਰ ਕੁਝ ਨਹੀਂ ਨਿਕਲਿਆ। ਜਿੰਨਾ ਕੁ ਰੁੜ ਗਏ ਆ, ਰੁੜ ਗਏ ਆ। ਹੁਣ ਅਸੀਂ ਪਾਣੀ ਤੋਂ ਵੀ ਆਤਰ ਆ। ਮੈਂ ਕਿਸੇ ਘਰ ਨਹਾਉਣ ਹੀ ਗਈ ਹਾਂ ਕਿ ਵੀ ਹੁਣ ਤੇ ਕਿਤੇ ਪਾਣੀ ਦੀ ਵੀ ਸਾਧਨ ਜਿਹੜਾ ਉਹ ਵੀ ਬਿਲਕੁਲ ਹੈ ਨਹੀਂ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਮਾਝੇ ਦੇ ਪਿੰਡਾਂ ਦੇ ਵੱਲਾਂ ਔਰ ਹੜ੍ਹ ਪੀੜਤਾਂ ਦੀ ਕਹਾਣੀ ਲੈ ਕੇ ਤੁਹਾਡੇ ਤੱਕ ਆ ਰਹੇ ਹਾਂ ਤਾਂ ਕਿ ਇਹਨਾਂ ਦੀ ਬਾਂਹ ਫੜੀ ਜਾ ਸਕੇ, ਇਹਨਾਂ ਦੀ ਮਦਦ ਹੋ ਸਕੇ ਔਰ ਇਹਨਾਂ ਦਾ ਸਹਿਯੋਗ ਵੱਧ ਤੋਂ ਵੱਧ ਕੀਤਾ ਜਾਵੇ। ਇਹ ਤਸਵੀਰਾਂ ਨੇ ਭੈੜੇਵਾਲ ਪਿੰਡ ਦੀਆਂ, ਤੁਸੀਂ ਦੇਖ ਸਕਦੇ ਹੋ। ਇਹ ਘਰ ਸੀ ਤੇ ਘਰ ਦੇ ਵਿੱਚ ਹੁਣ ਤੰਬੂ ਲੱਗ ਗਏ ਨੇ, ਤੰਬੂਆਂ ਦੇ ਵਿੱਚ ਰਹਿ ਰਹੇ ਨੇ ਇਹ। ਇਹ ਤਸਵੀਰਾਂ ਤੁਸੀਂ ਦੇਖੋ, ਬਲਜਿੰਦਰ, ਪੂਰੇ ਦਿਖਾ ਦਿਓ ਦੋਨੇ ਤੰਬੂ, ਕਿਉਂਕਿ ਘਰ ਤੁਹਾਨੂੰ ਲੱਗਦਾ ਹੀ ਨਹੀਂ ਕਿ ਇੱਥੇ ਘਰ ਸੀ, ਸਾਰਾ ਘਰ ਢਹਿ ਗਿਆ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਟਾਂ ਖਿੰਡੀਆਂ ਪਈਆਂ, ਸ਼ੈੱਡ ਡਿੱਗੇ ਪਏ ਨੇ, ਛੱਤਾਂ ਡਿੱਗੀਆਂ ਪਈਆਂ ਨੇ ਔਰ ਹੁਣ ਇੱਥੇ ਤੰਬੂ ਲਾ ਕੇ ਇਹ ਰਹਿ ਰਹੇ ਨੇ। ਤੰਬੂ ਵੀ ਕੋਈ ਸਮਾਜ ਸੇਵੀ ਲਾ ਕੇ ਗਏ ਨੇ, ਐਨਜੀਓ ਕੋਈ ਲਾ ਕੇ ਗਈ ਹੈ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਤਾਂ ਕਿ ਇਹਨਾਂ ਦੀ ਮਦਦ ਹੋ ਸਕੇ। ਬੇਬੇ, ਪਹਿਲਾਂ ਤਾਂ ਇਹ ਦੱਸੋ ਕਿ ਪੂਰਾ ਹਾਲ ਕਿਵੇਂ ਹੋ ਗਿਆ ਇੰਨਾ ਮਾੜਾ?
ਹਾਲ ਤੇ ਜੀ ਬਹੁਤ ਮਾੜਾ ਹੋਇਆ ਜੀ। 5-5 ਫੁੱਟ, 6-6 ਫੁੱਟ ਪਾਣੀ ਰਿਹਾ ਜੀ ਇੱਥੇ, ਤੇ ਇੰਨਾ ਕਿਹਾ ਵੀ ਆਪਣੀ ਜਾਨ ਬਚਾਈ ਆ, ਬੱਚੇ ਬਚਾਏ ਆ, ਬਾਕੀ ਹੋਰ ਕੁਝ ਨਹੀਂ ਨਿਕਲਿਆ। ਜੋ ਕੋਈ ਲੀੜਾ, ਕੋਈ ਕੱਪੜਾ, ਜੋ ਪੇਟੀ ਆ, ਜੋ ਕੱਪੜੇ ਧੋਣ ਵਾਲੀ ਮਸ਼ੀਨ ਸੀ, ਫਰਿੱਜ ਸੀ ਜੀ, ਕੋਈ ਚੀਜ਼ ਨਹੀਂ ਬਚੀ। ਅੰਦਰ ਜਾ ਕੇ ਵੇਖ ਸਕਦੇ ਜੇ, ਜਿਹੜੀ ਕੋ ਅੰਦਰ ਬਹਿ ਗਈ ਆ ਪੇਟੀ ਤੇ ਆਪਣੀ ਆ ਕਣਕ ਆ, ਉਹ ਥੱਲੇ ਆ ਗਈ ਆ। ਕੁਛ ਨਹੀਂ ਕਰਦਾ ਬਚਿਆ ਜੀ, ਸਾਰਾ ਬੇਕਾਰ ਹੋ ਗਏ ਆ।
ਉੱਤੇ ਲੈਣ ਨੂੰ ਹੁਣ ਲੀੜਾ ਵੀ ਨਹੀਂ ਹੈਗਾ।
ਚਲੋ ਕੋਈ ਨਹੀਂ, ਤੁਸੀਂ ਰੋਵੋ ਨਾ। ਇਹ ਹਾਲਾਤ ਦੋਸਤੋ ਬਹੁਤ ਮਾੜੇ ਨੇ ਪਿੰਡਾਂ ਦੇ। ਤੁਸੀਂ ਦੇਖੋ, ਅਸੀਂ ਦੇਖ ਰਹੇ ਹਾਂ ਗਰਾਊਂਡ ਲੈਵਲ ਤੇ ਜਾ ਕੇ ਬਹੁਤ ਲੋਕਾਂ ਦੇ ਮਾੜੇ ਹਾਲ ਹੋਏ ਪਏ ਨੇ, ਕਿਉਂਕਿ ਹੜ੍ਹਾਂ ਨੇ ਇੰਨਾ ਬੁਰਾ ਹਾਲ ਕਰਕੇ ਰੱਖ ਦਿੱਤਾ। ਹੁਣ ਤੁਸੀਂ ਦੇਖੋ ਕਿਵੇਂ ਘਰ, ਪੂਰਾ ਘਰ ਮਿਹਨਤ ਨਾਲ ਕੋਈ ਕਮਾਉਂਦਾ, ਬਣਾਉਂਦਾ, ਇੱਕ ਵਾਰ ਘਰ ਕਹਿੰਦੇ ਜ਼ਿੰਦਗੀ 'ਚ ਬਣਦਾ।
ਆ ਵੇਖੋ ਜੀ, ਬਜ਼ੁਰਗ ਹੈ, ਇਹ ਵੀ ਵਿਚਾਰਾ ਲੱਤੋਂ ਆ, ਬਾਹਾਂ ਤੋਂ ਮਾੜਾ। ਮੁੰਡਾ ਮੇਰਾ ਉਹਦੀ ਹੱਥ ਹੈ ਨਹੀਂ ਜੇ, ਨੂੰਹ ਮੇਰੀ ਲੱਤ ਤੋਂ ਹੀ ਨਹੀਂ ਆ, ਭੱਜ ਨੱਠ ਕੇ ਪਰਾਂ ਨਹੀਂ ਹੋ ਸਕਦੀ, ਨਾ ਕੰਮ ਕਰ ਸਕਦੀ ਕੋਈ। ਅਸੀਂ ਬੇਕਾਰ ਆ ਜੀ, ਸਾਡੀ ਕੋਈ ਵੀ ਸਰਕਾਰ ਮਦਦ ਕਰੇ, ਕੋਈ ਵੀਰ, ਕੋਈ ਭਰਾ, ਕੋਈ ਭੈਣ ਆ, ਸਾਡੀ ਵੱਧ ਤੋਂ ਵੱਧ ਕੋਈ ਗਰੀਬਾਂ ਦੀ ਮਦਦ ਕੀਤੀ ਜਾਵੇ। ਅਸੀਂ ਘਰ ਕੁੱਲੇ ਵਾਲੇ ਬਣ ਜਾਈਏ ਤੇ ਸਾਰਿਆਂ ਦੀ ਸੇਵਾ ਜੇ ਸਾਡੀ ਕੋਈ ਕਰ ਸਕੇ ਤੇ ਮਹਾਰਾਜ ਇਹਨਾਂ ਦੀਆਂ ਤੰਦਰੁਸਤੀਆਂ ਦੇਵੇ। ਹਾਂਜੀ ਹਾਂਜੀ, ਅਸੀਂ ਤੰਬੂ ਵਿੱਚ ਰਹਿ ਰਹੇ ਹਾਂ ਜੀ, ਕੁਝ ਨਹੀਂ ਸਾਡੇ ਕੋਲ ਹੈਗਾ।
ਹੁਣ ਤੰਬੂਆਂ ਦੇ ਵਿੱਚ ਰਹਿ ਰਹੇ ਹੋ?
ਇਹ ਆ ਵੀ ਰੋਟੀ ਜਿਹੜੀ ਬਾਹਰੋਂ ਮਾੜੀ ਚੰਗੀ ਆਉਂਦੀ ਰਹੀ ਆ, ਉਹ ਵੀ ਮੇਰਾ ਇੱਥੇ ਦੋਹਤਾ ਸੀ, ਉਹ ਵਿਚਾਰਾ ਲਿਆ ਲੂ ਕੇ ਸਾਨੂੰ ਫੜਾ ਕੇ ਖਵਾਉਂਦਾ ਰਿਹਾ।
ਰੋਟੀ ਪਾਣੀ ਵੀ ਨਹੀਂ ਬਣ ਰਿਹਾ ਹੁਣ?
ਨਹੀਂ ਜੀ, ਰੋਟੀ ਪਾਣੀ ਕੋਈ ਸਿਲੰਡਰ ਨਹੀਂ, ਕੋਈ ਗੱਲ ਨਹੀਂ, ਅੱਗ ਬਾਲ ਕੇ ਤੇ ਰੋਟੀ ਪਕਾਉਂਦੇ ਹਾਂ, ਗਰੀਬ ਹਾਂ ਤੇ ਕੁਛ ਨਹੀਂ ਹੈਗਾ। ਇਹ ਆ ਵੀ ਆਪਣੀ ਰੋਟੀ ਉਹ ਜਿਹੜੀ ਪੱਕੀ ਵੀਰ ਭਰਾ ਆਉਂਦੇ ਰਹੇ ਲੈਣ ਸੇਵਾ ਵਾਲੇ, ਉਹਨਾਂ ਕੋਲ ਲੈ ਕੇ ਬਈ ਤੇ ਬਈ ਵੀ ਖਾਂਦੇ ਰਹੇ ਆ। ਦੋ ਦੋ ਦਿਨਾਂ ਦੀ ਤੱਤੀ ਵੀ ਕਰਕੇ ਖਾ ਲੈਂਦੇ ਰਹੇ ਆ, ਠੰਡੀ ਖਾ ਲੈਂਦੇ ਰਹੇ।
ਦੋ ਤਿੰਨ ਦਿਨਾਂ ਦੀ ਠੰਡੀ ਰੋਟੀ ਵੀ ਖਾਈ ਹੈ।
ਕੀ ਕਰਦੇ, ਨਿੱਕੇ ਨਿੱਕੇ ਬੱਚੇ ਫਿਰ ਇਹ ਮੰਗਦੇ ਆ ਤੇ ਫਿਰ ਕੀ ਕਰਨਾ, ਕੀ ਖਾਣਾ ਜੀ। ਬਹੁਤ ਮੰਦਾ ਹਾਲ ਰਿਹਾ, ਕੋਈ ਵੇਖਣ ਵਾਲੀ ਗੱਲ ਨਹੀਂ।
ਇੰਨੇ ਦਿਨ ਕਿਵੇਂ ਕੱਢੇ ਫਿਰ?
ਇਸ ਤਰ੍ਹਾਂ ਹੀ ਭੁੱਖਿਆਂ ਤੇ ਆਇਆ ਸੀ। ਜਦੋਂ ਮਾੜਾ ਜਿਹਾ ਪਾਣੀ ਫਿਰ ਠਾਂ ਆਇਆ ਵਾ, ਘਟਿਆ ਵਾ, ਇੱਥੋਂ 5-5 6-6 ਫੁੱਟ ਵੇਖੋ ਭਾਜੀ, ਸਾਹਿਬ ਜੀ ਪਾਣੀ ਵੇਖੋ ਉੱਥੋਂ 5-5 6-6 ਫੁੱਟ ਪਾਣੀ। ਫੇਰ ਉਹ ਮੁੰਡਾ ਜਿਹੜਾ ਦੇਰ ਵਧੀ ਕਰ ਕਰਕੇ ਤੇ ਇਹ ਉੱਤਰ ਉੱਤਰ ਕੇ ਫਿਰ ਉਹਨੇ ਐਂ ਦੀ ਜਾ ਜਾ ਕੇ ਫਿਰ ਉਹਨੇ ਜੋ ਟਰਾਲੀ ਆਉਣੀ, ਫਿਰ ਲਿਫਾਫਾ ਲੈਣਾ ਤੇ ਇੰਝ ਕਰ ਕਰਕੇ ਤੇ ਵਿਚਾਰੇ ਨੇ ਫਿਰ ਲਿਆ ਕੇ ਤੇ ਬੱਚਿਆਂ ਨੂੰ ਵੀ, ਸਾਨੂੰ ਵੀ, ਬਾਪੂ ਨੂੰ ਵੀ ਫਿਰ ਰੋਟੀ ਖਵਾਉਣੀ।
ਇਹ ਸਾਰੇ ਹੀ ਇੱਧਰੋਂ ਢਹਿ ਗਿਆ ਪਿੱਛੋਂ ਵੀ?
ਹਾਂਜੀ, ਤਾਂ ਕਿਹਾ ਵੇਖੋ ਜੀ, ਸਾਰਾ ਮੌਕਾ ਵੇਖ ਸਕਦੇ ਤੁਹਾਡੇ ਕੋਲ।
ਸਭ ਢੱਠ ਗਿਆ ਆ, ਸਭ ਢੱਠ ਗਿਆ ਆ, ਕੋਈ ਨਹੀਂ ਰਹਿ ਗਿਆ ਸਾਡੇ ਕੋਲ, ਕੁਛ ਨਹੀਂ ਹੈਗਾ। ਉਹ ਗੱਲ ਨਹੀਂ, ਬਾਤ ਨਹੀਂ, ਕੋਈ ਗੱਲਬਾਤ ਨਹੀਂ ਸਾਡੀ ਇੱਥੇ। ਮਹਾਰਾਜ ਤੁਸੀਂ ਮਦਦ ਕਰੋ ਸਾਡੀ ਤੇ ਸਾਰਾ ਕੁਛ ਹੋ ਕਰਾ।
ਨਹੀਂ, ਬਿਲਕੁਲ ਮਦਦ ਹੋਊਗੀ ਤਾਂ ਹੀ ਅਸੀਂ ਆਏ ਹਾਂ। ਤੁਸੀਂ ਆਹ ਦੇਖੋ ਪਿੱਛੇ ਤੰਬੂ ਜਿਹੜੇ ਨੇ, ਇਹ ਤੰਬੂ ਬਣਾ ਬਣਾ ਕੇ ਇੱਥੇ ਰਹਿਣਾ ਪੈ ਰਿਹਾ ਹੈਗਾ। ਬਹੁਤ ਮਾੜੇ ਹਾਲਾਤ ਹੋਏ ਪਏ ਨੇ, ਹੜ੍ਹਾਂ ਨੇ ਬੁਰਾ ਹਾਲ ਕੀਤਾ ਹੈਗਾ। ਹੁਣ ਰੋਟੀ ਪਾਣੀ ਮਿਲ ਰਿਹਾ ਜੀ?
ਹਾਂਜੀ, ਮੈਂ ਹੁਣ ਜੀ ਪਕਾਉਂਦੇ ਹਾਂ ਜੀ। ਆਹ ਵੇਖੋ ਜੀ, ਅੱਗ ਬਾਲੀ ਦੀ ਆ, ਇੱਟਾਂ ਲਾ ਕੇ ਤੇ ਰੋਟੀ ਪਕਾ ਲਈ ਦੀ ਆ, ਇੱਟਾਂ ਰੱਖ ਕੇ ਪਕਾ ਲਈ। ਫਿਰ ਤੁਹਾਨੂੰ ਪਤਾ ਕੀ ਕਰੀਏ, ਬੜਾ ਸਭ ਕੁਝ ਜੀ।
ਨੁਕਸਾਨ ਕਿੰਨੇ ਦਾ ਹੋ ਗਿਆ, ਕਿੰਨਾ ਕੁ ਨੁਕਸਾਨ ਹੈ?
ਆ ਵੇਖੋ, ਐਂ ਦੀ ਹੋ ਕੇ ਵੇਖ ਸਕਦੇ ਅੰਦਰ ਦੀ। ਆ ਜਾਓ, ਆ ਜਾਓ ਸਾਹਿਬ ਜੀ, ਤੁਹਾਡੇ ਤੋਂ ਥੋੜਾ ਲੁਕਾ ਆਈਗੇ ਤੇ।
ਹੂੰ।
ਆਹ ਤੁਹਾਡੇ ਤੋਂ ਥੋੜ੍ਹਾ ਲੁਕਾ।
ਆਹ ਸਾਰਾ ਇੱਥੋਂ ਨੁਕਸਾਨ ਹੋ ਗਿਆ।
ਹਾਂਜੀ, ਆਹ ਵੇਖੋ ਅੰਦਰੇ ਹੀ ਡਰਾਮੇ ਹੀ ਦੋਵੇਂ ਜੀ, ਅੰਦਰੇ ਹੀ ਪੇਟੀ ਜੇ, ਉਹ ਪਿੱਛੇ ਦਾਣੇ ਲੱਗੇ ਸੀ, ਆਹ ਮੇਜ਼ ਕੁਰਸੀਆਂ ਸੀ।
ਹੂੰ।
ਤੁਹਾਨੂੰ ਪਤਾ ਜਿੰਨਾ ਕੁ ਕਮਰਾ ਵਾ ਉਹਨੇ ਕੁ ਕਮਰੇ ਸੈੱਟ ਕੀਤਾ, ਉਹ ਵੀ ਡਿੱਗਣ ਵਾਲਾ, ਉਹ ਵੀ ਡਿੱਗ ਚੱਲਿਆ, ਉਹ ਵੀ ਮਤਲਬ ਅਸੀਂ ਅੰਦਰ ਨਹੀਂ ਵੜਦੇ ਡਰਦੇ।
ਹੂੰ।
ਆਹ ਵੇਖ, ਹਾਂਜੀ ਸਭ ਕੁਝ, ਹਾਂਜੀ ਵਿੱਚੇ ਸਭ ਕੁਝ।
ਆਹ ਵਿੱਚ ਹੀ ਇੱਥੇ ਪੇਟੀ ਪਈ ਹੈ, ਵਿੱਚ ਹੀ ਕਣਕ ਦੇ ਢੋਲ ਪਏ ਆ।
ਇਹ ਸਾਡੇ ਕੋਲ ਨਹੀਂ ਕੁਛ ਨਿਕਲਿਆ ਜੀ। ਅਸੀਂ ਜਦੋਂ ਪਾਣੀ ਇੱਧਰੋਂ 5-5 6-6 ਫੁੱਟ ਅਸੀਂ ਤੇ ਭੱਜ ਕੇ ਨਾ ਆਪਣੀ ਜੀ ਜਾਨ ਬਚਾਈ ਆ ਵੀ ਬੱਚੇ ਬਚ ਜਾਣ ਗਾਂਹ, ਚਲੋ ਖਾਣ ਨੂੰ ਤਾਂ ਚਲੋ ਕਿਤੇ ਰੱਬ ਤਰਸੀ ਹੋ ਜੂ, ਪਰ ਬੱਚੇ ਨਹੀਂ ਮਿਲਣੇ ਮੁੜ ਕੇ। ਬੱਚੇ ਤੇ ਉਹ ਹੱਥੋਂ ਆਰਾ ਵਿਚਾਰਾ ਕਰਦੀ ਉਸ ਤਰ੍ਹਾਂ ਨਹੀਂ ਜੇ ਤੁਹਾਨੂੰ ਪਤਾ। ਮੈਂ ਉੱਦਾਂ ਬਜ਼ੁਰਗ ਜੇ, ਤੁਹਾਨੂੰ ਪਤਾ ਮੈਂ ਕੀ ਕਰ ਸਕਦੀ ਹਾਂ।
ਹੂੰ। ਬਹੁਤ ਮਾੜਾ।
ਬਹੁਤ ਹਾਲ ਵੇਖ ਲਓ ਤੁਸੀਂ ਸਾਹਿਬ ਜੀ, ਤੁਸੀਂ ਵੇਖ ਸਕਦੇ ਜੇ। ਆਹ ਵੇਖੋ ਵੀ ਉਹ ਮੇਜ਼ ਕੁਰਸੀਆਂ ਵੀ ਉੱਥੇ ਹੀ ਰੱਖੇ ਸੀ ਲਾਗੇ, ਉਹ ਜਿੰਨਾ ਕੁ ਰੁੜ ਗਏ ਆ ਰੁੜ ਗਏ ਆ। ਹੁਣ ਅਸੀਂ ਪਾਣੀ ਤੋਂ ਵੀ ਆਤਰ ਆ। ਮੈਂ ਕਿਸੇ ਘਰ ਨਹਾਉਣ ਹੀ ਗਈ ਹਾਂ ਕਿ ਵੀ ਹੁਣ ਤੇ ਕਿਤੇ ਪਾਣੀ ਦੀ ਵੀ ਸਾਧਨ ਜਿਹੜਾ ਉਹ ਵੀ ਬਿਲਕੁਲ ਹੈ ਨਹੀਂ। ਕੀ ਕਰੀਏ ਵੇਖੋ।
ਕਿਉਂਕਿ ਇਹ ਵੀ ਹੋ ਜਾਂਦਾ ਰੋਟੀ ਪਾਣੀ, ਰੋਟੀ ਨਹੀਂ ਮਿਲਦਾ ਦੋ ਦੋ ਤਿੰਨ ਤਿੰਨ ਦਿਨ, ਜਿਵੇਂ ਤੁਸੀਂ ਕਿਹਾ ਕਿ ਬੇਹੀ ਵੀ ਖਾਂਦੇ ਰਹੇ।
ਹਾਂਜੀ, ਬਹੀ ਤੇ ਬਹੀ ਕਰਕੇ ਖਾਂਦੇ ਰਹੇ ਹਾਂ। ਇੱਦਾਂ ਜਿਹੜੀਆਂ ਲੈ ਆਉਣੀਆਂ ਦੋ ਚਾਰ ਤੇ ਇੱਕ ਇੱਕ ਦੋ ਦੋ ਬੱਚਿਆਂ ਨੂੰ ਦੇਣੀਆਂ, ਬੱਚੇ ਰੱਖ ਲਓ ਸਵੇਰੇ ਖਾ ਲਿਓ। ਫਿਰ ਕਿੱਥੋਂ ਖਾਵਾਂਗੇ ਆਪਾਂ? ਕਿਤੇ ਆਨੇ ਨੇ ਪਾਣੀ 'ਚ ਨਹੀਂ ਕੌਣ ਲਿਆ ਕੇ ਦਊਗਾ ਫਿਰ? ਫਿਰ ਉਹ ਹੀ ਅਸੀਂ ਤੇ ਇਸ ਤਰ੍ਹਾਂ ਰੱਖ ਕੇ ਇੱਟਾਂ, ਇਹੋ ਇੱਟਾਂ ਰੱਖ ਕੇ ਤੇ ਇਹਨਾਂ ਦੇ ਉੱਤੇ ਤੱਤੀ ਮਾੜੀ ਮੋਟੀ ਬੱਚਿਆਂ ਨੂੰ ਕਰ ਦੇਣੀ ਵੀ ਜਾਣਿਓ ਖਾ ਲਓ, ਢਿੱਡ ਭਰ ਲਓ। ਤੇ ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਬੱਚੇ ਕੀ ਕਰਨ, ਫਿਰ ਖਾਣੀ ਪੈਣੀ ਉਹਨਾਂ ਵਿਚਾਰਿਆਂ ਨੂੰ, ਮਾਰੀ ਦਿਆ ਖਾ ਕੇ ਤੇ ਆਪਣਾ ਵਿਚਾਰਿਆਂ ਗੁਜ਼ਾਰਾ ਕਰ ਲੈਣਾ।
ਹੂੰ। ਪਿੰਡ 'ਚ ਅੱਛਾ ਇੱਕ ਜਵਾਕ ਦੀ ਮੌਤ ਵੀ ਹੋ ਗਈ,
ਹਾਂਜੀ, ਹੋਈ ਜੀ, ਹੋਈ ਕਾਕੇ ਦੀ।
ਉਹ ਕਿਵੇਂ ਹੋ ਗਈ?
ਉਹ ਕਿਵੇਂ ਜੀ, ਉਹ ਜਾਣ ਡੇ ਬੱਚੇ ਇਸ ਤਰ੍ਹਾਂ ਹੀ ਵੀ ਪਾਣੀ ਅਜੇ ਚੜ੍ਹਨ ਡਿਆ ਸੀ ਬੜਾ, ਤੇ ਉਹ ਬੱਚੇ ਤੁਹਾਨੂੰ ਪਤਾ ਵੇਖ ਕੇ ਅੱਜ ਕੱਲ੍ਹ ਭੱਜਦੇ ਨੱਠਦੇ ਆ ਵੀ ਅਸੀਂ ਇਹ ਪਾਣੀ ਪਤਾ ਨਹੀਂ ਕੀ ਚੀਜ਼ ਆ, ਇਹ ਨਹੀਂ ਪਤਾ ਕਿ ਇਹ ਮੌਤ ਹੈ ਸਾਡੀ।
ਹੂੰ ਹੂੰ।
ਤੇ ਉਹਨਾਂ ਨੇ ਇਸ ਤਰ੍ਹਾਂ ਭੱਜੇ ਨੱਠੇ ਫਿਰਦੇ ਪੈਰ ਖਿਸਕ ਗਿਆ ਤੇ ਮੌਤ ਹੋ ਗਈ। ਤੇ ਤੀਜੇ ਦਿਨ ਜਾ ਕੇ ਆਪੇ ਹੀ ਫੁੱਲ ਕੇ ਨਿਕਲਿਆ, ਆਪੇ ਹੀ ਫੁੱਲ ਕੇ ਨਿਕਲਿਆ।
ਉਹ ਪਰਿਵਾਰ ਦਾ ਬਹੁਤ ਬੁਰਾ ਹਾਲ ਹੋ।
ਉਹ ਵੀ ਪਰਿਵਾਰ ਤੁਹਾਨੂੰ ਬੱਚਾ ਜਵਾਨ ਸੀ ਜੀ, ਬਹੁਤ ਬੱਚਾ ਜਵਾਨ ਸੀ ਜੀ ਉਹ ਵੀ।
ਹੂੰ।
ਤੇ ਉਹ ਬੜੇ ਤਰਲੇ ਲਏ ਕੱਢਣ ਵਾਸਤੇ ਵੀ ਕੋਈ ਆਵੇ ਸਖਤ ਸਖਤ ਕੱਢ ਜਾਵੇ, ਚਲੋ ਮੁਰਦਾ ਹੀ ਨਿਕਲ ਜੇ, ਵਿੱਚੋਂ ਮਰਿਆ ਲੱਭ ਜੇ, ਪਰ ਕਿਸੇ ਨੇ ਨਹੀਂ ਸੁਣੀ।
ਹੂੰ।
ਆਪੋਂ ਹੀ ਫੁੱਲ ਕੇ ਫਿਰ ਤਾਂ ਆਇਆ ਵਿਚਾਰਾ, ਆਪੋ ਹੀ ਫੁੱਲ ਕੇ ਆਇਆ ਵਾ। ਤੇ ਫਿਰ ਉਹਨਾਂ ਨੇ ਵਿਚਾਰਿਆਂ ਨੇ, ਪਿੰਡ ਵਾਲਿਆਂ ਨੇ, ਉਹ ਬਾਹਰ ਵਾਲੀ ਕੋਠੀ ਵਾਲਾ, ਉਹਨਾਂ ਨੇ ਦੱਸਿਆ ਵੀ ਤੁਹਾਡਾ ਬੱਚਾ ਜਿਹੜਾ ਇਹ ਬਾਹਰ ਆ ਗਿਆ। ਫਿਰ ਰੌਲਾ ਪਿਆ, ਫਿਰ ਉਹ ਭੱਜ ਕੇ ਗਏ, ਫਿਰ ਫੜ ਫੁੜ ਕੇ ਉਹਨਾਂ ਪਿੰਡ ਵਾਲਿਆਂ ਬਾਹਰ ਕੱਢਿਆ, ਫਿਰ ਉਹਨਾਂ ਫੌਜੀਆਂ ਨੇ ਲੱਦ ਕੇ ਖੜਿਆ।
ਹੂੰ।
ਹਾਂਜੀ, ਬਹੁਤ ਮਾੜਾ ਹਾਲ ਹੋਇਆ, ਉਹ ਵੀ ਬੱਚੇ ਵੱਲੋਂ ਵੀ ਬਹੁਤ ਜ਼ਿਆਦਾ ਮਾੜਾ ਜਿਹਾ ਹੋਇਆ।
ਚਲੋ ਇੰਨੀ ਬਚਤ ਜ਼ਰੂਰ ਹੈਗੀ, ਤੁਹਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜੋ ਇੰਨਾ ਕੁਛ ਢਹਿਆ, ਕੋਈ ਜਵਾਕ ਹੈਗੇ ਨੇ ਉਹਨਾਂ ਦਾ ਨਹੀਂ ਕੋਈ ਨੁਕਸਾਨ ਹੋਇਆ।
ਹਾਂਜੀ, ਨਹੀਂ ਬੱਚੇ ਬਚ ਗਏ ਆ ਜੀ, ਬੱਚੇ ਬਚ ਗਏ, ਜਿਹੜੀ ਗੱਲ ਬਚੀ ਆ ਉਹ ਵੱਖਰੀ ਨਹੀਂ, ਬੱਚੇ ਬਚ ਗਏ ਆ ਜੀ, ਬੱਚਿਆਂ ਦੀ ਮਾਲਕ ਦੀ ਕਿਰਪਾ। ਉਹ ਹੀ ਲੈ ਕੇ ਤੇ ਭੱਜ ਉੱਠੇ ਆ ਵੀ ਇਹ ਬਚ ਜਾਣ, ਕਿ ਇੰਨਾ ਪਾਣੀ ਦੀ ਬਾਹਰ ਆ ਗਏ।
ਹੁਣ ਰੋਟੀ ਪਾਣੀ ਦਾ ਕੋਈ ਹਾਲ?
ਹਾਂਜੀ ਹਾਂਜੀ, ਹੁਣ ਤੇ ਠੀਕ ਜੇ ਪਾਣੀ ਦਾ, ਹੁਣ ਤੇ ਅਸੀਂ ਆਪਣੇ ਆਪ ਤੰਬੂ ਲੱਗ ਗਿਆ, ਹੁਣ ਥੱਲੇ ਆ ਗਏ ਆ ਜੀ।
ਹੂੰ। ਪਰ ਤੰਬੂ 'ਚ ਰਹਿਣਾ ਹੀ ਬਹੁਤ ਔਖਾ ਹੈ।
ਬੜਾ ਬੜਾ ਸੇਕ ਨਿਕਲਦਾ ਆ। ਬਾਪੂ ਵਿਚਾਰਾ ਬੋਹੜ ਥੱਲੇ ਰਹਿੰਦਾ ਸਾਰੀ ਦਿਹਾੜੀ ਆ ਵਿਚਾਰਾ ਬਜ਼ੁਰਗ, ਸਾਰੀ ਦਿਹਾੜੀ ਆਂਦਾ ਇੱਥੇ ਸੇਕ ਨਿਕਲਦਾ ਤੰਬੂ ਵਿੱਚੋਂ, ਤੇ ਵਿਚਾਰਾ ਸਾਰੀ ਦਿਹਾੜੀ ਉੱਥੇ ਹੀ ਬਹਿ ਰਹਿੰਦਾ, ਉੱਥੇ ਲੰਮੇ ਪੈ ਰਹਿੰਦਾ।
ਤਾਂ ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਮਾੜੇ ਹਾਲ ਜਿਹੜੇ ਹੋਏ ਪਏ ਨੇ। ਤਾਂ ਕੋਈ ਵੀ ਜਿਹੜਾ ਇਸ ਵੀਡੀਓ ਨੂੰ ਦੇਖ ਰਿਹਾ ਹੋਊਗਾ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜਾਵੇ, ਬਣਦੀ ਮਦਦ ਜਿਹੜੀ ਕੀਤੀ ਜਾਵੇ। ਕੋਈ ਨੰਬਰ ਤੁਹਾਡਾ, ਕੋਈ ਫੋਨ ਨੰਬਰ ਕੁਛ?
ਹਾਂਜੀ, ਹੈਗਾ ਜੀ।
ਹੂੰ।
ਕਿੰਨਾ ਕਿੰਨਾ?
ਤਾਂ ਤੁਹਾਡਾ ਫੋਨ ਨੰਬਰ ਵੀ ਜ਼ਰੂਰ ਜਿਹੜਾ ਤੁਸੀਂ ਬੋਲਿਓ, ਕਿਉਂਕਿ ਤੁਹਾਡੇ ਤੱਕ ਸੰਪਰਕ ਕਰਨਗੇ ਲੋਕ ਸਿੱਧੇ, ਤਾਂ ਹੀ ਅਸੀਂ ਆਏ ਹਾਂ ਤੁਹਾਡੇ ਕੋਲ। ਤੁਸੀਂ ਇੱਕ ਵਾਰ ਨੰਬਰ ਜ਼ਰੂਰ ਬੋਲ ਦਿਓ ਜੀ, ਜ਼ਬਾਨੀ ਬੋਲ ਦਿਓ, ਕੋਈ ਗੱਲ ਨਹੀਂ। ਤੁਸੀਂ ਇਸ ਤਰ੍ਹਾਂ ਹੀ।
ਬੜਾ ਯਾਦ ਨਹੀਂ ਮੈਨੂੰ।
ਤਾਂ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਆਸੇ-ਪਾਸੇ ਤੇ ਲੋਕ ਇੱਥੇ ਜਿਹੜੇ ਰਹਿ ਰਹੇ ਨੇ, ਬਹੁਤ ਬੁਰਾ ਹਾਲ ਆ। ਤੁਸੀਂ ਦੇਖੋ ਕਿਵੇਂ ਸਾਰਾ ਘਰ ਢਹਿਆ ਪਿਆ ਹੈਗਾ, ਕੰਧਾਂ ਕੌਲੇ ਸਾਰਾ ਕੁਝ ਬੁਰਾ ਹਾਲ ਹੋਇਆ ਪਿਆ ਹੈਗਾ। ਤਸਵੀਰਾਂ ਦੇਖ ਸਕਦੇ ਹੋ। ਇਹ ਜਿਹੜਾ ਤੁਸੀਂ ਦੇਖੋ ਲੋਕਾਂ ਦਾ ਕਿਵੇਂ ਜਿਹੜਾ ਤੰਬੂਆਂ ਦੇ ਵਿੱਚ ਰਹਿਣਾ ਪੈ ਰਿਹਾ ਹੈਗਾ। ਤੰਬੂ ਲਾਏ ਨੇ, ਤੰਬੂਆਂ ਦੇ ਵਿੱਚ ਜਿਹੜੇ ਨੇ ਲੋਕ ਇੱਥੇ ਰਹਿ ਰਹੇ ਨੇ। ਆਹ ਤੰਬੂ ਲਾ ਕੇ ਗਿਆ ਕੋਈ ਸੰਸਥਾ ਵਾਲੇ, ਉਹਦੇ ਵਿੱਚ ਰਹਿ ਰਹੇ ਹੈ ਤੇ ਵਾਰਸ ਪੰਜਾਬ ਦੇ ਤੇ ਅੱਛਾ ਠੀਕ ਹੈ।
ਹਾਂਜੀ, ਉਹਨਾਂ ਵੀ ਜਦੋਂ ਵੇਖਿਆ ਵੀ ਅਸੀਂ ਇਸ ਤਰ੍ਹਾਂ ਇਕੱਠੇ ਕੁੱਠੇ ਹੋ ਕੇ ਇਸ ਤਰ੍ਹਾਂ ਕਦੀ ਉੱਥੇ ਤਰਲੇ ਲੈਂਦੇ, ਕਦੀ ਉੱਥੇ, ਤੇ ਵਿਚਾਰੇ ਫਿਰ ਤੰਬੂ ਲਾ ਕੇ ਗਏ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਹ ਸਾਰਾ ਜਿਹੜਾ ਗੇਟ ਹੈ, ਇਹ ਸਾਰੇ ਹੋ ਗਏ। ਆਹ ਨੰਬਰ ਬੋਲ ਦਿਓ, ਬੋਲ ਦਿਓ ਇੱਕ ਵਾਰ ਤੁਸੀਂ।
ਬੋਲ ਤੂੰ।
ਤਾਂ ਨੰਬਰ ਜਿਹੜਾ ਇਹਨਾਂ ਦਾ ਹੈਗਾ ਗਾ, ਉਹ ਤੁਹਾਨੂੰ ਦੱਸਦੇ ਹਾਂ। ਨੰਬਰ ਹੈ 76580 47040। ਇੱਕ ਵਾਰ ਫੇਰ ਬੋਲਦਾ ਮੈਂ, 76580 47040। ਤਾਂ ਇਹ ਨੰਬਰ ਆ ਪਰਿਵਾਰ ਦਾ, ਤੁਸੀਂ ਗੱਲਬਾਤ ਕਰ ਸਕਦੇ ਹੋ ਫੋਨ ਤੇ ਔਰ ਇਹਨਾਂ ਤੱਕ ਪਹੁੰਚ ਜਿਹੜੀ ਹੈ ਤੁਸੀਂ ਕਰ ਸਕਦੇ ਹੋ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਭੈੜੇਵਾਲ।